ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਹਰਜਿੰਦਰ ਕੌਰ।
ਕਿਹੜਾ ਪਿੰਡ ਜੀ?
ਹਰੜ ਖੁਰਦ ਤੋਂ ਬੋਲਦੇ ਸਰ।
ਤੇ ਕਿੰਨਾ ਕੁ ਨੁਕਸਾਨ ਹੋਇਆ ਜੀ ਤੁਹਾਡਾ?
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਭਾਈ, ਕੋਠੇ ਪਾਏ ਸੀ ਸਾਰੇ, ਫਰਸ਼ਾਂ ਫੁਰਸ਼ਾਂ ਵੀ ਬਹਿ ਗਈਆਂ ਤੇ ਬਹੁਤ ਭਾਰੀ ਨੁਕਸਾਨ ਹੋਇਆ। ਬਰਾਂਡਾ ਸੀ ਤੂੜੀ ਵਾਲਾ, ਸਾਰਾ ਡਿੱਗ ਪਿਆ ਸਾਡਾ ਤੇ ਹੋਰ ਵੀ ਕਾਫੀ ਬਹੁਤ ਸਾਰਾ ਘਰ ਨੁਕਸਾਨ ਹੋਇਆ ਸਾਡਾ। ਕੋਠੇ ਦੇ ਹੁਣੇ ਪਾਏ ਅਸੀਂ ਸਾਰੀਆਂ ਫਰਸ਼ਾਂ, ਕੋਠੇ ਸਾਡੇ ਸਾਰੇ ਪਾੜ ਗਏ ਆ ਤੇ ਕੋਈ ਪਤਾ ਨਹੀਂ ਕਿਹੜੇ ਵੇਲੇ ਡਿੱਗਣੇ ਆ, ਕਿਹੜੇ ਵੇਲੇ ਨਹੀਂ। ਤੇ ਉਦੋਂ ਧੁੱਪਾਂ ਲੱਗਣ ਡੀਆਂ ਤੇ ਉਦੋਂ ਜ਼ਿਆਦਾ ਪੱਟਣ ਡਿਆ ਕੋਠੇ, ਕਿਉਂਕਿ ਹੁਣ ਪਾਣੀ ਲੱਥ ਗਿਆ, ਇਹਦੇ ਕਰਕੇ ਪਾਣੀ ਜ਼ਮੀਨ ਜਿਹੜੀ ਉਹ ਸੁੱਕ ਰਹੀ ਹੈ ਤੇ ਜਿਹੜਾ ਨੁਕਸਾਨ ਹੈ ਜ਼ਿਆਦਾ ਹੋਣ ਡਿਆ ਹੁਣ ਇਸ ਟਾਈਮ ਤੇ।
ਕੀ ਮੰਗ ਕੀ ਕਰਦੇ ਆ ਤੁਹਾਡੇ?
ਅਸੀਂ ਇਹ ਮੰਗ ਕਰਦੇ ਹਾਂ ਕਿ ਅਸੀਂ ਤਾਂ ਹੁਣ ਇਹਨਾਂ ਨੂੰ ਰਿਪੇਅਰ ਨਹੀਂ ਕਰਾ ਸਕਦੇ, ਕੁਝ ਨਹੀਂ ਕਰ ਨਹੀਂ ਸਕਦੇ, ਤੇ ਸਾਡੀ ਇਹ ਮੰਗ ਹੈ ਕਿ ਸਾਡੇ ਰਿਪੇਅਰ ਵੀ ਬਣਾਇਆ ਜਾਵੇ, ਘਰ ਬਣਾਇਆ ਜਾਵੇ, ਹਾਲਾਤ ਜੋ ਹੈਗੇ ਥੋੜ੍ਹੇ ਸੁਧਰ ਜਾਣ, ਠੀਕ ਹੋ ਜਾਵੇ, ਘਰ ਦਾ ਮਾਹੌਲ ਠੀਕ ਹੋ ਜਾਵੇ।